ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਮਾਰ ਹੋਈ ਹੈ, ਬਹੁਤ ਭਿਆਨਕ ਹੈ ਔਰ ਮੈਂ ਸਾਰੇ ਸਮੁੱਚੇ ਪੰਜਾਬੀਆਂ ਦਾ ਧੰਨਵਾਦ ਵੀ ਕਰਦਾ ਵੀ ਸਾਰੇ ਵੱਧ ਚੜ੍ਹ ਕੇ ਇਹਦੇ 'ਚ ਆਪਣਾ ਯੋਗਦਾਨ ਪਾ ਰਹੇ ਆ। ਦੂਰੋਂ ਨੇੜੋਂ ਰਾਸ਼ਨ, ਚਾਰਾ, ਟਰਾਲੀਆਂ ਸਾਰੀਆਂ ਭੇਜ ਰਹੇ ਨੇ ਔਰ ਮੈਂ ਉਹਨਾਂ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਜਦੋਂ ਤੁਹਾਡੇ ਕੋਲੇ ਕੋਈ ਜ਼ਿਆਦਾ ਰਾਸ਼ਨ ਹੁੰਦਾ ਹੈ ਜਾਂ ਤੁਸੀਂ ਬੇਲੋੜੀ ਜਗ੍ਹਾ ਤੇ ਜਾਂਦੇ ਹੋ ਜਿੱਥੇ ਲੋੜ ਨਹੀਂ ਹੁੰਦੀ, ਜੇ ਤੁਸੀਂ ਖਾਲਸਾ ਏਡ ਦੇ ਨਾਲ ਸੰਪਰਕ ਕਰਕੇ ਜਾਓ ਤਾਂ ਉਹਦੇ ਨਾਲ ਸਰਵਿਸ ਹੈ ਜਿਹੜੀ ਸਾਡੀ ਹੋਰ ਵੀ ਵਧੀਆ ਹੋ ਸਕਦੀ ਹੈ। ਸਰਸਾ ਰੋਡ ਦੇ ਉੱਤੇ ਰਾਮਗੜ੍ਹੀਆ ਕੋਲਡ ਸਟੋਰ ਦੇ ਵਿੱਚ ਖਾਲਸਾ ਏਡ ਵੱਲੋਂ ਇੱਕ ਵੇਅਰ ਹਾਊਸ ਹੈ ਜਿਹੜਾ ਉਹ ਬਣਾਇਆ ਗਿਆ ਹੈ। ਉੱਥੇ ਸਾਰਾ ਰਾਸ਼ਨ, ਗੱਟੇ ਜਮ੍ਹਾਂ ਕੀਤੇ ਜਾਂਦੇ ਆ ਸਾਰੇ, ਵੀ ਜੋ ਸਮਾਨ ਵੰਡੇ ਤੋਂ ਬਿਨਾਂ ਰਹਿ ਜਾਂਦਾ, ਉੱਥੋਂ ਫਿਰ ਟੀਮਾਂ ਬਣਾ ਕੇ ਬੋਟ ਦੇ ਰਾਹੀਂ ਜਿਹੜੇ ਟਿਕਾਣਿਆਂ ਦੇ ਉੱਤੇ ਸਮਾਨ ਭੇਜਿਆ ਜਾਂਦਾ ਹੈ। ਔਰ ਮੈਂ ਇਹਦੇ ਲਈ ਖਾਲਸਾ ਏਡ ਨੂੰ ਵੀ ਵਧਾਈ ਦਿੰਦਾ ਵੀ ਉਹਨੇ ਬਹੁਤ ਉਤਸ਼ਾਹ ਨਾਲ, ਤਨਦੇਹੀ ਦੇ ਨਾਲ ਇਸ ਔਖੇ ਕਾਰਜ ਦੇ ਜਿਹੜਾ ਉਹਨੂੰ ਨੇਪਰੇ ਚਾੜ੍ਹ ਰਹੇ ਨੇ ਔਰ ਸਾਰੇ ਹੜ੍ਹ ਪੀੜਤਾਂ ਦੀ ਬਾਂਹ ਫੜ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਏਡ ਨਾਲ ਮਿਲ ਕੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਹੜ੍ਹ ਪੀੜਤਾਂ ਦੀ ਕੀਤੀ ਮਦਦ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਵੀਡੀਓ, ਜਿੱਥੇ ਇੱਕ ਪਾਸੇ ਖਾਲਸਾ ਏਡ ਵਾਲੇ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ, ਉੱਥੇ ਹੀ ਹੁਣ ਸਿੱਧੂ ਮੂਸੇਵਾਲੇ ਦੇ ਪਿਤਾ ਵੀ ਇਹਨਾਂ ਦੀ ਟੀਮ ਦੇ ਨਾਲ ਮਿਲ ਕੇ ਲੋਕਾਂ ਨੂੰ ਜ਼ਰੂਰਤ ਦਾ ਸਮਾਨ ਵੰਡਦੇ ਹੋਏ ਨਜ਼ਰ ਆਏ। ਸੋਸ਼ਲ ਮੀਡੀਆ ਤੇ ਇਸ ਵੀਡੀਓ ਨੂੰ ਖਾਲਸਾ ਏਡ ਦੇ ਵੱਲੋਂ ਸਾਂਝਾ ਵੀ ਕੀਤਾ ਗਿਆ ਹੈ ਤੇ ਇਸ ਵੀਡੀਓ ਦੇ ਵਿੱਚ ਵੀ ਤੁਸੀਂ ਸੁਣ ਸਕਦੇ ਹੋ ਕਿਸ ਤਰ੍ਹਾਂ ਮੂਸੇਵਾਲੇ ਦੇ ਪਿਤਾ ਜੀ ਇਸ ਦੇ ਵਿੱਚ ਲੋਕਾਂ ਦੀ ਮਦਦ ਕਰਦੇ ਹੋਏ ਨਜ਼ਰ ਆਏ। ਪਿੱਛੇ ਜਿਹੇ ਉਹਨਾਂ ਦੀ ਮਾਤਾ ਦੀ ਵੀਡੀਓ ਵੀ ਸਾਹਮਣੇ ਆਈ ਸੀ, ਜਿਸ ਦੇ ਵਿੱਚ ਉਹਨਾਂ ਨੇ ਇਹ ਆਖਿਆ ਸੀ ਕਿ ਜੇਕਰ ਸਿੱਧੂ ਇੱਥੇ ਹੁੰਦਾ ਤੇ ਅੱਜ ਉਹ ਆਪਣਾ ਟਰੈਕਟਰ ਚੱਕ ਕੇ ਜਾਂਦਾ ਤੇ ਸਾਰੇ ਹੀ ਲੋਕਾਂ ਦੀ ਮਦਦ ਕਰਦਾ। ਲੇਕਿਨ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਵੈਲ, ਤੁਸੀਂ ਵੀ ਦੇਖੋ ਇਹ ਵੀਡੀਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਮਾਰ ਹੋਈ ਹੈ, ਬਹੁਤ ਭਿਆਨਕ ਹੈ ਔਰ ਮੈਂ ਸਾਰੇ ਸਮੁੱਚੇ ਪੰਜਾਬੀਆਂ ਦਾ ਧੰਨਵਾਦ ਵੀ ਕਰਦਾ ਵੀ ਸਾਰੇ ਵੱਧ ਚੜ੍ਹ ਕੇ ਇਹਦੇ 'ਚ ਆਪਣਾ ਯੋਗਦਾਨ ਪਾ ਰਹੇ ਆ। ਦੂਰੋਂ ਨੇੜੋਂ ਰਾਸ਼ਨ, ਚਾਰਾ, ਟਰਾਲੀਆਂ ਸਾਰੀਆਂ ਭੇਜ ਰਹੇ ਨੇ ਔਰ ਮੈਂ ਉਹਨਾਂ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਜਦੋਂ ਤੁਹਾਡੇ ਕੋਲੇ ਕੋਈ ਜ਼ਿਆਦਾ ਰਾਸ਼ਨ ਹੁੰਦਾ ਹੈ ਜਾਂ ਤੁਸੀਂ ਬੇਲੋੜੀ ਜਗ੍ਹਾ ਤੇ ਜਾਂਦੇ ਹੋ ਜਿੱਥੇ ਲੋੜ ਨਹੀਂ ਹੁੰਦੀ, ਜੇ ਤੁਸੀਂ ਖਾਲਸਾ ਏਡ ਦੇ ਨਾਲ ਸੰਪਰਕ ਕਰਕੇ ਜਾਓ ਤਾਂ ਉਹਦੇ ਨਾਲ ਸਰਵਿਸ ਹੈ ਜਿਹੜੀ ਸਾਡੀ ਹੋਰ ਵੀ ਵਧੀਆ ਹੋ ਸਕਦੀ ਹੈ। ਸਰਸਾ ਰੋਡ ਦੇ ਉੱਤੇ ਰਾਮਗੜ੍ਹੀਆ ਕੋਲਡ ਸਟੋਰ ਦੇ ਵਿੱਚ ਖਾਲਸਾ ਏਡ ਵੱਲੋਂ ਇੱਕ ਵੇਅਰ ਹਾਊਸ ਹੈ ਜਿਹੜਾ ਉਹ ਬਣਾਇਆ ਗਿਆ ਹੈ। ਉੱਥੇ ਸਾਰਾ ਰਾਸ਼ਨ, ਗੱਟੇ ਜਮ੍ਹਾਂ ਕੀਤੇ ਜਾਂਦੇ ਆ ਸਾਰੇ, ਵੀ ਜੋ ਸਮਾਨ ਵੰਡੇ ਤੋਂ ਬਿਨਾਂ ਰਹਿ ਜਾਂਦਾ, ਉੱਥੋਂ ਫਿਰ ਟੀਮਾਂ ਬਣਾ ਕੇ ਬੋਟ ਦੇ ਰਾਹੀਂ ਜਿਹੜੇ ਟਿਕਾਣਿਆਂ ਦੇ ਉੱਤੇ ਸਮਾਨ ਭੇਜਿਆ ਜਾਂਦਾ ਹੈ। ਔਰ ਮੈਂ ਇਹਦੇ ਲਈ ਖਾਲਸਾ ਏਡ ਨੂੰ ਵੀ ਵਧਾਈ ਦਿੰਦਾ ਵੀ ਉਹਨੇ ਬਹੁਤ ਉਤਸ਼ਾਹ ਨਾਲ, ਤਨਦੇਹੀ ਦੇ ਨਾਲ ਇਸ ਔਖੇ ਕਾਰਜ ਦੇ ਜਿਹੜਾ ਉਹਨੂੰ ਨੇਪਰੇ ਚਾੜ੍ਹ ਰਹੇ ਨੇ ਔਰ ਸਾਰੇ ਹੜ੍ਹ ਪੀੜਤਾਂ ਦੀ ਬਾਂਹ ਫੜ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।